ਦੀ ਕੋਸ਼ਿਸ਼ ਕਰਾਂਗੇ ਤੇ ਅਸੀਂ ਜ਼ਰੂਰ ਉਹਦੇ ਵਿੱਚ ਕਾਮਯਾਬ।
ਪੇਸ਼ੀ ਇਹਨੂੰ ਪੂਰੀ ਕਰੋ। ਸੋ ਅਸੀਂ ਇਹਨਾਂ ਦੇ ਬਹੁਤ ਹੀ ਧੰਨਵਾਦੀ ਹਾਂ, ਕਿਉਂਕਿ ਐਜੂਕੇਸ਼ਨ ਦੇ ਵਿੱਚ ਰਹੇ ਨੇ ਪਹਿਲਾਂ ਆਪ ਟੀਚਿੰਗ ਦੇ ਵਿੱਚ, ਇਹਨਾਂ ਨੂੰ ਸਾਰੀਆਂ ਗਰਾਊਂਡ ਰਿਐਲਿਟੀ ਦਾ ਜਿਹੜਾ ਪਤਾ ਹੈ।
ਤੇ ਬਿਜਲੀ ਮੰਤਰੀ ਸਰਦਾਰ ਹਰਭਜਨ ਸਿੰਘ ਜੀ eto ਸਾਹਿਬ, ਉਹਨਾਂ ਦੇ ਨਾਲ ਸਾਡੇ ਬਹੁਤ ਹੀ ਸਤਿਕਾਰਯੋਗ ਡੀਓ ਸਾਹਿਬ, ਸਾਡੀ ਸਮੁੱਚੀ ਪੰਚਾਇਤ, ਬੱਚਿਆਂ ਦੇ ਮਾਪੇ, ਪਤਵੰਤੇ ਸੱਜਣ, ਐਸਐਮਸੀ ਕਮੇਟੀ ਮੈਂਬਰਸ ਔਰ ਪਿਆਰੇ ਬੱਚੇ, ਆਪ ਸਭ ਨੂੰ ਮੈਂ ਫਤਿਹ ਬੁਲਾਉਣਾ, ਫਤਿਹ ਦਾ ਜਵਾਬ ਫਤਿਹ ਚ। ਜਿਹੜੀ ਸਿੱਖਿਆ ਕ੍ਰਾਂਤੀ ਚਲਾਈ ਜਾ ਰਹੀ ਆ, ਉਸ ਦੇ ਤਹਿਤ ਸਾਡੇ ਬਹੁਤ ਹੀ ਹਰਮਨ ਪਿਆਰੇ ਮੰਤਰੀ ਸਾਹਿਬ ਸਾਡੇ ਕੋਲ ਪਹੁੰਚੇ ਹਨ, ਉਹਨਾਂ ਨੂੰ ਜੀ ਆਇਆਂ ਕਹਿੰਦਾ। ਮੈਂ ਤੁਹਾਨੂੰ ਇੱਥੇ ਦੱਸਣਾ
ਪਿੰਡ ਧੀਰੇਕੋਟ ਦੇ ਵਿੱਚ ਮੰਚ ਤੇ ਬਿਰਾਜਮਾਨ ਮੇਰੇ ਬਹੁਤ ਹੀ ਸਤਿਕਾਰਯੋਗ ਜ਼ਿਲ੍ਹਾ ਸਿੱਖਿਆ ਅਫਸਰ ਸੈਕੰਡਰੀ ਸਰਦਾਰ ਹਰਭਗਵੰਤ ਸਿੰਘ ਜੀ, ਡਿਪਟੀ ਡੀਓ ਅੰਮ੍ਰਿਤਸਰ ਮੈਡਮ ਇੰਦੂ ਬਾਲਾ ਜੀ, ਇਸ ਸਕੂਲ ਦੇ ਹੈੱਡ ਸਰਦਾਰ। ਹਜ਼ਾਰਾਂ ਹੀ ਨਵੇਂ ਕਲਾਸਰੂਮ ਜਿਹੜੇ ਨੇ ਪੰਜਾਬ ਦੇ ਵਿੱਚ ਬਣਾਏ ਗਏ ਨੇ। ਹਰ ਸੀਨੀਅਰ ਸੈਕੰਡਰੀ ਸਕੂਲ ਦੇ ਵਿੱਚ ਤੁਸੀਂ ਦੇਖ ਲਓ, ਜਿੱਥੇ ਵੀ ਸੀਨੀਅਰ ਸੈਕੰਡਰੀ ਸਕੂਲ ਆ ਸਾਡਾ, ਉੱਥੇ ਸਿਕਿਉਰਿਟੀ ਗਾਰਡ ਤੇ ਕੈਂਪਸ ਮੈਨੇਜਰ ਰੱਖੇ ਗਏ ਨੇ। ਨੌਂ ਹਜ਼ਾਰ ਚੌਕੀਦਾਰ ਤੇ ਸਫਾਈ ਸੇਵਕਾਂ ਦੀ ਭਰਤੀ ਕੀ ਹੋਇਆ ਕਿ ਪੰਜਾਬ ਦੇ ਇੱਕ ਸੌ ਉਨਾਨਵੇਂ ਬੱਚਿਆਂ ਨੇ ਜੇਈਈ ਮੇਨ। ਹਜ਼ਾਰਾਂ ਹੀ ਨਵੇਂ ਕਲਾਸਰੂਮ ਜਿਹੜੇ ਨੇ ਪੰਜਾਬ ਦੇ ਵਿੱਚ ਬਣਾਏ ਗਏ ਨੇ। ਹਰ ਸੀਨੀਅਰ ਸੈਕੰਡਰੀ ਸਕੂਲ ਦੇ ਵਿੱਚ ਤੁਸੀਂ ਦੇਖ ਲਓ, ਜਿੱਥੇ ਵੀ ਸੀਨੀਅਰ ਸੈਕੰਡਰੀ ਸਕੂਲ ਆ ਸਾਡਾ, ਉੱਥੇ ਸਿਕਿਉਰਿਟੀ ਗਾਰਡ ਤੇ ਕੈਂਪਸ ਮੈਨੇਜਰ ਰੱਖੇ ਗਏ ਨੇ। ਨੌਂ ਹਜ਼ਾਰ ਚੌਕੀਦਾਰ ਤੇ ਸਫਾਈ ਸੇਵਕਾਂ ਦੀ ਭਰਤੀ ਕੀ ਹੋਇਆ ਕਿ ਪੰਜਾਬ ਦੇ ਇੱਕ ਸੌ ਉਨਾਨਵੇਂ ਬੱਚਿਆਂ ਨੇ ਜੇਈਈ ਮੇਨ।
ਆ ਜਾਓ ਮੈਡਮ ਬੇਟਾ, ਠੀਕ ਹੈ ਸਰ।
ਅਹ ਪੰਜਾਬ ਦੇ ਵਿੱਚ ਪੰਜਾਬ ਸਿੱਖਿਆ ਕ੍ਰਾਂਤੀ ਜਿਹੜੀ ਆ ਉਹ ਅਸਮਾਨ ਨੂੰ ਛੂਹ ਰਹੀ ਆ। ਅਸੀਂ ਜਦੋਂ ਦੋ ਹਜ਼ਾਰ ਬਾਈ ਦੀ ਇਲੈਕਸ਼ਨ ਲੜੀ ਸੀਗੀ ਤੇ ਉਦੋਂ ਅਸੀਂ ਇਹ ਕਿਹਾ ਸੀਗਾ ਕਿ ਇੱਕ ਮੌਕਾ ਕੇਜਰੀਵਾਲ ਨੂੰ, ਇੱਕ ਮੌਕਾ ਭਗਵੰਤ ਮਾਨ ਨੂੰ, ਤੇ ਲੋਕਾਂ ਨੇ ਬਹੁਤ ਵੱਡੀ ਅ, ਪੱਧਰ ਦੇ ਉੱਤੇ ਆ ਕੇ aamaadmiparty ਦੇ ਹੱਕ ਦੇ ਵਿੱਚ ਵੋਟਾਂ ਪਾਈਆਂ ਸੀਗੀਆਂ। ਸੋ ਅਸੀਂ ਅ- ਅ, ਜਿਹੜਾ ਆ ਉਹ ਵਾਅਦੇ ਪੂਰੇ ਕਰਦਿਆਂ ਹੋਇਆਂ ਪੰਜਾਬ ਦੇ ਵਿੱਚ ਸਿੱਖਿਆ ਕ੍ਰਾਂਤੀ ਦਾ ਆਗਾਜ਼ ਜਿਹੜਾ ਕੀਤਾ ਹੈ। ਪਿਛਲੇ ਤਿੰਨ ਸਾਲ ਦੇ ਵਿੱਚ, ਅਜੇ ਕਿ ਰਾਜਨੀਤੀ ਦੇ ਖੇਤਰ ਦੇ ਵਿੱਚ ਮਹਿਜ਼ ਤਿੰਨ ਸਾਲ ਦਾ ਸਮਾਂ ਕੋਈ ਬਾਹਲਾ ਸਮਾਂ ਨਹੀਂ ਹੁੰਦਾ, ਦੇਸ਼ ਆਜ਼ਾਦ ਹੋਇਆ ਪਝੱਤਰ ਸਾਲ ਹੋ ਗਏ ਨੇ, ਪਰ ਅਸੀਂ ਮਾਣ ਨਾਲ ਹਿੱਕ ਠੋਕ ਕੇ ਕਹਿ ਸਕਦੇ ਹਾਂ ਕਿ ਅਸੀਂ ਤਿੰਨਾਂ ਸਾਲਾਂ ਦੇ ਵਿੱਚ ਪੰਜਾਬ ਦੇ ਵਿੱਚ ਕੰਮ ਕੀਤੇ ਨੇ, ਸਿੱਖਿਆ ਦੇ ਖੇਤਰ ਦੇ ਵਿੱਚ ਕੀਤੇ ਨੇ, ਸਿਹਤ ਦੇ ਖੇਤਰ ਦੇ ਵਿੱਚ ਕੀਤੇ ਨੇ, ਬਿਜਲੀ ਦੇ ਖੇਤਰ ਦੇ ਵਿੱਚ ਕੀਤੇ ਨੇ, ਨਹਿਰੀ ਪਾਣੀ ਅ, ਜਿਹੜਾ ਆ ਪੈਲੀਆਂ ਤੱਕ ਪਹੁੰਚਾਉਣ ਦਾ ਕਾਰਜ ਹੋਵੇ, ਚਾਹੇ ਸੜਕ ਸੁਰੱਖਿਆ ਫੋਰਸ ਹੋਵੇ, ਚਾਹੇ ਮੁਹੱਲਾ ਕਲੀਨਿਕ ਹੋਣ, ਅਸੀਂ ਹਰ ਖੇਤਰ ਦੇ ਵਿੱਚ ਬਿਹਤਰੀਨ ਕੰਮ ਕੀਤੇ ਨੇ ਔਰ ਪੰਜਾਬ ਸਿੱਖਿਆ ਕ੍ਰਾਂਤੀ ਵੱਲ ਜਿਹੜਾ ਆ ਇਹ ਵੱਧ ਰਿਹਾ। ਇਸੇ ਲੜੀ ਦੇ ਤਹਿਤ ਅੱਜ ਪੰਜਾਬ ਦੇ ਵਿੱਚ jandialaguru ਹਲਕਾ ਜਿਹੜਾ ਹੈ, ਇਹਦੇ ਵਿੱਚ ਅਸੀਂ ਸੱਤ ਸਕੂਲ ਜਿਹੜੇ ਨੇ ਉਹਨਾਂ ਦਾ ਅੱਜ ਉਦਘਾਟਨ ਕਰ ਰਹੇ ਹਾਂ। Government elementary school Dhirekot, government middle school Dhirekot, government elementary school Gehri Mandi, government elementary school Bhangwan, government middle school Bhangwan, government high school Tangra ਤੇ ਗਵਰਨਮੈਂਟ ਐਲੀਮੈਂਟਰੀ ਸਕੂਲ ਟਾਂਗਰਾ। ਜੇ ਇਹਨਾਂ ਸਕੂਲਾਂ ਦੀ ਮੈਂ ਗੱਲ ਕਰਾਂ ਤੇ ਇਹਨਾਂ ਸਕੂਲਾਂ ਦੇ ਵਿੱਚ ਪਿਛਲੇ ਤਿੰਨਾਂ ਸਾਲਾਂ ਦੇ ਵਿੱਚ ਇੱਕ ਕਰੋੜ ਚੁਰੰਜਾ ਲੱਖ ਰੁਪਇਆ ਜਿਹੜਾ ਆ ਉਹ ਅ, ਬਤੌਰ ਗ੍ਰਾਂਟ ਵੱਖ-ਵੱਖ ਤਰ੍ਹਾਂ ਦੀਆਂ ਗ੍ਰਾਂਟਾਂ ਦੇ ਤਹਿਤ ਦਿੱਤਾ ਜਾ ਚੁੱਕਾ ਹੈ। ਅੱਜ ਪੰਜਾਬ ਦੇ ਵਿੱਚ ਹਰ ਸਕੂਲ ਦੇ ਵਿੱਚ ਵਾਸ਼ਰੂਮ, ਕਮਰੇ, ਚਾਰ ਦੀਵਾਰੀ, ਅ, ਸਿਹਤ ਗਰਾਊਂਡਸ, ਇਹ ਸਾਰੀਆਂ ਅਸੀਂ ਜਿਹੜੀਆਂ ਆ ਉਹ ਕੰਪਲੀਟ ਕੀਤੀਆਂ ਨੇ ਔਰ ਇੱਕ ਸੌ ਉਣਾਨਵੇਂ ਬੱਚੇ ਸਾਡੇ ਜਿਹੜੇ ਨੇ ਜੇ ਈ ਈ ਮੇਨਸ ਦੀ ਪ੍ਰੀਖਿਆ ਜਿਹੜੀ ਆ ਉਹਨਾਂ ਨੇ ਪਾਸ ਕੀਤੀ ਆ। ਸੋ ਮੈਂ ਸਮੂਹ ਪੰਜਾਬ ਦੇ ਲੋਕਾਂ ਨੂੰ, ਅ, ਜੰਡਿਆਲਾ ਹਲਕੇ ਦੇ ਲੋਕਾਂ ਨੂੰ ਵਧਾਈ ਦਿੰਦਾ ਕਿ ਉਹਨਾਂ ਨੇ ਇਹ ਪੰਜਾਬ ਦੀ ਸਿੱਖਿਆ ਕ੍ਰਾਂਤੀ ਦਾ ਹਿੱਸਾ ਬਣੇ ਨੇ ਔਰ ਬੱਚਿਆਂ ਦੀ ਜਿਹੜੀ ਅ, ਆਮਦ ਆ ਸਰਕਾਰੀ ਸਕੂਲਾਂ ਦੇ ਵਿੱਚ, ਬੱਚਿਆਂ ਦੀ ਐਡਮਿਸ਼ਨ ਜਿਹੜੀ ਆ ਉਹ ਵੱਧ ਰਹੀ ਆ। ਸੋ ਮੈਂ ਲੋਕਾਂ ਨੂੰ ਅ, ਅਪੀਲ ਵੀ ਕਰੂੰਗਾ ਕਿ ਉਹ ਵੱਧ ਤੋਂ ਵੱਧ ਆਪਦੇ ਬੱਚਿਆਂ ਨੂੰ ਸਰਕਾਰੀ ਸਕੂਲਾਂ ਦੇ ਵਿੱਚ ਦਾਖਲ ਕਰਵਾਉਣ ਤੇ ਇੱਥੇ ਅ, ਦਿੱਤੀਆਂ ਜਾ ਰਹੀਆਂ ਸਹੂਲਤਾਂ ਦਾ ਆਨੰਦ ਮਾਣਨ।
ਸਰ, ਦੋ ਹਜ਼ਾਰ ਬਾਈ ਤੋਂ ਲੈ ਕੇ ਹੁਣ ਤੱਕ ਸਟਰੈਂਥ ਕਿੰਨੀ ਵਧੀ ਸਰਕਾਰੀ ਸਕੂਲਾਂ ਵਿੱਚ?
ਦੇਖੋ, ਹਰ ਸਾਲ ਸਾਡਾ ਕੁਝ ਇੱਕ ਟੀਚਾ ਹੁੰਦਾ ਹੈ। ਸੋ ਅਸੀਂ ਹਰ ਸਾਲ ਜਿਹੜੀ ਆ ਸਾਡੀ ਸਟਰੈਂਥ ਸਰਕਾਰੀ ਸਕੂਲਾਂ ਦੀ ਪਹਿਲਾਂ ਨਾਲੋਂ ਇੰਪਰੂਵ ਹੋ ਰਹੀ ਆ। ਲਗਾਤਾਰ ਅ, ਬੱਚੇ ਜਿਹੜੇ ਨੇ ਪ੍ਰਾਈਵੇਟ ਸਕੂਲਾਂ ਦੇ ਵਿੱਚੋਂ ਸ਼ਿਫਟ ਹੋ ਕੇ ਅ, ਜਿਹੜੇ ਨੇ ਉਹ ਸਰਕਾਰੀ ਸਕੂਲਾਂ ਦੇ ਵਿੱਚ ਆ ਰਹੇ ਨੇ। ਇੱਥੋਂ ਤੱਕ ਕਿ ਸਾਡੇ ਸਕੂਲ ਆਫ ਐਮੀਨੈਂਸ ਜਿਹੜੇ ਨੇ ਉਹਨਾਂ ਦੇ ਵਿੱਚ ਤਾਂ ਬਹੁਤ ਜਨਤਾ ਦੇ ਵਿੱਚ ਉਤਸ਼ਾਹ ਆ ਕਿ ਸਾਡਾ ਬੱਚਾ ਵੀ ਸਰ ਸਕੂਲ ਆਫ ਐਮੀਨੈਂਸ ਦੇ ਵਿੱਚ ਪੜ੍ਹੇ। ਸਾਡੇ ਵੀ ਇੱਕ ਸਕੂਲ ਆਫ ਐਮੀਨੈਂਸ jandialaguru ਦੇ ਵਿੱਚ ਹੈਗਾ ਬਹੁਤ, ਅ, ਕਿਉਂਕਿ ਉੱਥੇ ਐਡਮਿਸ਼ਨ ਜਿਹੜੀ ਆ ਉਹ ਮੈਰਿਟ ਦੇ ਪਲੱਸ ਟੈਸਟ ਦੇ ਆਧਾਰ 'ਤੇ ਹੁੰਦੀ ਆ। ਸੋ ਲੋਕਾਂ ਦੇ ਵਿੱਚ ਕਾਫੀ ਉਤਸ਼ਾਹ ਜਿਹੜਾ ਪਿਛਲੇ ਸਾਲਾਂ ਦੇ ਵਿੱਚ ਅ, ਸਰਕਾਰੀ ਸਕੂਲਾਂ ਵੱਲ ਜਿਹੜਾ ਆ ਉਹ ਵੱਧ ਰਿਹਾ।
ਸਰ, ਕਈ ਸਕੂਲਾਂ ਵਿੱਚ ਜਿਸ ਤਰ੍ਹਾਂ।
ਅਧਿਆਪਕ ਘੱਟ ਹੈਗੇ, ਉਹਦੇ ਬਾਰੇ ਕੀ?
ਦੇਖੋ, ਅਧਿਆਪਕਾਂ ਦੀ ਘਾਟ ਬਾਰਾਂ ਹਜ਼ਾਰ ਸੱਤ ਸੌ ਮੈਂ ਅਜੇ ਦੱਸਿਆ ਹੁਣੇ ਕਿ ਅਸੀਂ ਪੱਕੇ ਵੀ ਕੀਤੇ ਨੇ, ਨਵੇਂ ਭਰਤੀ ਵੀ ਕੀਤੇ ਨੇ। ਜਿਸ ਸਕੂਲ ਦੇ ਵਿੱਚ ਆਪਾਂ ਖੜ੍ਹੇ ਹਾਂ, ਇੱਥੇ ਹੀ ਪਿਛਲੇ ਦਿਨੀ ਦੋ ਹੋਰ ਨਵੇਂ ਅਧਿਆਪਕ ਵੀ ਆਏ ਨੇ। ਸੋ ਕੋਈ ਵੀ ਸਕੂਲ ਜਿਹੜਾ ਆ ਪੰਜਾਬ ਦਾ, ਅਸੀਂ ਅਧਿਆਪਕਾਂ ਤੋਂ ਸੱਖਣਾ ਨਹੀਂ ਰਹਿਣ ਦੇਵਾਂਗੇ। ਹਰ ਤਰ੍ਹਾਂ ਦੀਆਂ ਜਿਹੜੀਆਂ ਪੋਸਟਾਂ ਨੇ, ਅਸਾਮੀਆਂ ਨੇ ਸਕੂਲਾਂ ਦੇ ਵਿੱਚ, ਉਹਨਾਂ ਨੂੰ ਪੁਰ ਕਰਾਂਗੇ।
ਸਰ, ਪੰਜਾਬ ਵਿੱਚ ਧਮਾਕਾ ਜਿਸ ਤਰ੍ਹਾਂ ਹੋਇਆ ਜਲੰਧਰ ਵਿੱਚ, ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਦੇਖੋ, ਬੜੀ ਮੰਦਭਾਗੀ ਘਟਨਾ ਹੈ। ਪੰਜਾਬ ਬਾਰਡਰ ਸਟੇਟ ਆ, ਬਾਹਰੀ ਗੁਆਂਢੀ ਦੇਸ਼ ਜਿਹੜਾ ਆ ਪੰਜਾਬ ਦੀ ਜਿਹੜੀ ਏਕਤਾ ਆ ਜਾਂ ਪੰਜਾਬ ਦੇ ਵਿੱਚ ਭਾਈਚਾਰਕ ਸਾਂਝ ਆ, ਉਹਨੂੰ ਖਤਮ ਕਰਨ ਤੇ ਲੱਗਿਆ ਹੋਇਆ। ਸੋ ਸਾਡੀ ਪੰਜਾਬ ਪੁਲਿਸ ਦੀ ਮੁਸਤੈਦੀ ਦੇ ਨਾਲ ਅਸੀਂ ਬੜਾ ਵਿਦਇਨ ਬਾਰਾਂ ਘੰਟਿਆਂ ਦੇ ਵਿੱਚ ਵਿੱਚ ਅਸੀਂ ਦੋਸ਼ੀ ਜਿਹੜੇ ਨੇ ਉਹ ਫੜ ਲਏ ਨੇ, ਸਲਾਖਾਂ ਦੇ ਪਿੱਛੇ ਕੀਤੇ ਨੇ ਔਰ ਬਾਕੀ ਇਨਵੈਸਟੀਗੇਸ਼ਨ ਜਿਹੜੀ ਆ ਉਹ ਚੱਲ ਰਹੀ ਆ। ਪੰਜਾਬ ਦੇ ਵਿੱਚ ਕਿਸੇ ਨੂੰ ਵੀ ਇਜਾਜ਼ਤ ਨਹੀਂ ਦਿੱਤੀ ਜਾਊਗੀ ਕਿ ਕਾਨੂੰਨ ਵਿਵਸਥਾ ਜਿਹੜੀ ਆ ਉਹਦੇ ਨਾਲ ਕਿਸੇ ਤਰ੍ਹਾਂ ਦਾ ਖਿਲਵਾੜ ਕੀਤਾ ਜਾਵੇ।
ਸਰ, ਨਸ਼ਾ ਵਿਰੋਧ ਮੁਹਿੰਮ ਜਿਹੜੀ ਚੱਲ ਰਹੀ ਹੈ?
ਜੇ ਦੇਖੋ, ਪੰਜਾਬ ਦੇ ਵਿੱਚ ਯੁੱਧ ਨਸ਼ਿਆਂ ਦੇ ਵਿਰੁੱਧ ਚੱਲ ਰਿਹਾ। ਅਸੀਂ ਹਰ ਜਿਹੜੇ ਰੋਜ਼ ਕਿਤੇ ਨਾ ਕਿਤੇ ਕਾਰਵਾਈਆਂ ਹੋ ਰਹੀਆਂ ਨੇ, ਨਸ਼ਾ ਤਸਕਰ ਦੇ ਦੇ ਘਰਾਂ ਦੇ ਉੱਤੇ ਬੁਲਡੋਜ਼ਰ ਚੱਲ ਰਹੇ ਨੇ। ਅਸੀਂ ਕਿਸੇ ਤਰ੍ਹਾਂ ਦਾ ਵੀ ਨਸ਼ਾ ਤਸਕਰਾਂ ਨੂੰ ਪੰਜਾਬ ਦੇ ਵਿੱਚ ਸਹਿਣ ਨਹੀਂ ਕਰਾਂਗੇ। ਦੋ ਹੀ ਆਪਸ਼ਨ ਨੇ, ਚਾਹੇ ਉਹ ਨਸ਼ੇ ਦਾ ਧੰਦਾ ਛੱਡ ਦੇਣ, ਚਾਹੇ ਪੰਜਾਬ ਛੱਡ ਕੇ ਚਲੇ ਜਾਣ। ਅਸੀਂ ਪੰਜਾਬ ਦੇ ਸਾਰੇ ਪਿੰਡਾਂ ਨੂੰ ਜਿਹੜਾ ਆ ਉਹ ਨਸ਼ਾ ਮੁਕਤ ਕਰਾਂਗੇ।